ਐਡਵੋਕੇਟ ਜਨਰਲ ਮਨਿੰਦਰਜੀਤ ਹੋਰਾਂ ਦੇ ਨਿਯੁਕਤੀ ਤੇ, ਕਿਉਂਕਿ ਜਦੋਂ ਹੀ ਨਿਯੁਕਤੀ ਦੀ ਗੱਲ ਸਾਹਮਣੇ ਆਈ ਸੀ ਨਾ, ਤੇ ਨਾਲ ਦੀ ਨਾਲ ਕੁਝ ਪ੍ਰਤੀਕਰਮ ਵੀ ਸਾਹਮਣੇ ਆਉਣੇ ਸ਼ੁਰੂ ਹੋ ਗਏ ਸੀ, ਵਿਰੋਧੀ ਸੁਰਾਂ ਵੀ ਉੱਠਣੀਆਂ ਸ਼ੁਰੂ ਹੋ ਗਈਆਂ ਸੀ। ਉਹਦਾ ਇੱਕ ਸਭ ਤੋਂ ਵੱਡਾ ਕਾਰਨ ਇਹ ਦੱਸਿਆ ਜਾ ਰਿਹਾ ਸੀਗਾ ਕਿ ਇਹ ਮਾਨ ਸਾਹਿਬ ਦੇ ਨੇੜੂ ਨੇ, ਆਮ ਆਦਮੀ ਪਾਰਟੀ ਦੇ ਨੇੜੂ ਨੇ, ਤਾਂ ਕਰਕੇ ਨਿਯੁਕਤੀ ਹੋਈ ਹੈ। ਫਿਰ ਉਹ ਜਿਹੜੀ ਪਟੀਸ਼ਨ ਹਾਈ ਕੋਰਟ ਦੇ ਵਿੱਚ ਵੀ ਚਲੀ ਗਈ। ਹੁਣ ਮਿੰਟੂ ਜੀ, ਉਸ ਤੇ ਕੀ ਅੱਗੇ ਆਇਆ ਕੋਈ ਰਿਵਿਊ? ਉਹ ਬਣੇ ਰਹਿਣਗੇ ਜਾਂ ਫਿਰ ਇਹ ਨਿਯੁਕਤੀ ਰੱਦ ਹੋਊਗੀ? ਕੀ ਹੋਏਗਾ ਇਸ ਮਾਮਲੇ ਦੇ ਵਿੱਚ?
ਨਹੀਂ, ਦੇਖੋ, ਹਾਲੇ ਉਹ ਈ ਪਟੀਸ਼ਨ ਹੈ ਭੱਟੀ ਸਾਹਿਬ ਦੀ। ਜਗਮੋਹਨ ਸਿੰਘ ਭੱਟੀ ਨੇ ਅੱਗੇ ਵੀ ਇਸ ਤਰ੍ਹਾਂ ਦੀਆਂ ਕੁਝ ਪਟੀਸ਼ਨਾਂ ਪਾਈਆਂ ਹੋਈਆਂ ਨੇ, ਉਹ ਲੜਦੇ ਰਹਿੰਦੇ ਨੇ ਇਹਨਾਂ ਚੀਜ਼ਾਂ ਤੇ।
ਜੀ। ਹੂੰ
ਤਾਂ ਉਹਨਾਂ ਨੇ ਜੋ ਹਵਾਲੇ ਦਿੱਤੇ, ਪਹਿਲਾਂ ਤੇ ਉਹਦੇ 'ਚ ਇਹ ਦੇਖਿਆ ਜਾਂਦਾ ਨਾ ਕਿ ਪਟੀਸ਼ਨ 'ਚ ਕੋਈ ਤਰੁੱਟੀ ਤੇ ਨਹੀਂ ਹੈਗੀ।
ਹੂੰ
ਜਦੋਂ ਪਟੀਸ਼ਨ 'ਚ ਕੋਈ ਤਰੁੱਟੀ ਨਾ ਪਾਈ ਗਈ ਤਾਂ ਪਟੀਸ਼ਨ ਸਵੀਕਾਰਨਯੋਗ ਹੋ ਗਈ, ਫਿਰ ਸੁਣਵਾਈ ਸਟਾਰਟ ਹੁੰਦੀ ਹੈ ਜੀ।
ਹੂੰ ਜੀ।
ਜਦੋਂ ਸੁਣਵਾਈ ਸਟਾਰਟ ਹੋਏਗੀ ਤਾਂ ਫਿਰ ਜਿਹੜੇ ਉਹਨਾਂ ਦੇ ਗਰਾਊਂਡਸ ਨੇ, ਜਿਵੇਂ ਉਹਨਾਂ ਨੇ ਇੱਕ ਗਰਾਊਂਡ ਦਿੱਤਾ ਹੈ ਕਿ ਬਈ ਇਹ ਵੈਲ ਨੋਨ ਸੀਗੇ ਕਿਸੇ ਨੇਤਾ ਦੇ, ਆਮ ਆਦਮੀ ਪਾਰਟੀ ਦੇ ਨੇਤਾ ਦੇ ਨੇੜੂ ਸੀਗੇ, ਤਾਂ ਬਈ ਇਹਨਾਂ ਨੂੰ ਇਸ ਕਰਕੇ ਇਸ ਅਹੁਦੇ ਤੇ ਬਿਠਾਇਆ ਗਿਆ।
ਹੂੰ ਹੂੰ ਜੀ। ਹੂੰ
ਕਿਉਂਕਿ ਏਜੀ ਦਾ ਜਿਹੜਾ ਅਹੁਦਾ ਹੁੰਦਾ ਨਾ ਜੀ, ਕੋਈ ਛੋਟਾ ਅਹੁਦਾ ਨਹੀਂ ਹੁੰਦਾ, ਮੈਂ ਤੁਹਾਨੂੰ ਦੱਸ ਦੇਵਾਂ।
ਹੂੰ
ਇਹਦੇ ਵਿੱਚ ਮਤਲਬ ਕਿ ਕ੍ਰਾਈਟੇਰੀਆ ਜਿਹੜਾ ਬੜਾ ਸਖਤ ਹੈ, ਹਾਰਡ ਹੈ ਪੂਰਾ।
ਜੀ।
ਮਸਲਨ ਕਿ ਇੰਨੀ ਕੁ ਕਾਬਲੀਅਤ ਚਾਹੀਦੀ ਆ ਕਿ ਜਿਹੜੀ ਹਾਈ ਕੋਰਟ ਦਾ ਜੱਜ ਬਣਨ ਵਾਸਤੇ ਜਿੰਨੀ ਕੁ ਮਤਲਬ ਚਾਹੀਦੀ ਹੁੰਦੀ ਆ।
ਹੂੰ ਜੀ।
ਤਾਂ ਤੁਸੀਂ ਸੋਚ ਸਕਦੇ ਹੋ ਨਾ ਕਿ ਐਡਵੋਕੇਟ ਜਨਰਲ ਐਵੇਂ ਥੋੜੀ ਕਿ ਸਾਰੇ ਸਟੇਟ ਦਾ ਕਾਨੂੰਨੀ ਕਪਤਾਨ ਕਹਿ ਲਓ।
ਜੀ।
ਜਿਵੇਂ ਇੰਡੀਆ ਟੀਮ ਦੀ ਹਾਕੀ ਦੀ ਕਮਾਨ ਪ੍ਰਗਟ ਸਿੰਘ ਹੋਰਾਂ ਕੋਲ ਸੀਗੀ, ਰਾਜਪਾਲ ਹੁੰਦਲ ਵੀ ਰਹੇ ਨੇ ਕਪਤਾਨ, ਫਿਰ ਮੇਰੇ ਖਿਆਲ ਦੇ ਨਾਲ ਗਗਨਜੀਤ ਵੀ ਰਹੇ ਨੇ, ਪੰਜਾਬੀ ਬਹੁਤ ਕਪਤਾਨ ਰਹੇ, ਤਾਂ ਇਤਿਹਾਸ ਹੀ ਆ।
ਹੂੰ ਜੀ। ਹੂੰ
ਤਾਂ ਕਹਿਣ ਦਾ ਮਤਲਬ ਇਹ ਆ ਕਿ ਇੱਕ ਤਰ੍ਹਾਂ ਨਾਲ ਸਾਰੀ ਸਟੇਟ ਦੀ ਕਾਨੂੰਨੀ ਟੀਮ ਦੀ ਕਪਤਾਨੀ ਕਰਨੀ ਆ ਬੰਦੇ ਨੇ।
ਜੀ, ਬਹੁਤ ਵੱਡਾ ਤਾਣਾ ਬਾਣਾ ਸੰਭਾਲਣਾ।
ਇਹ ਥੋੜੀ ਆ ਕਿ ਕੋਈ, ਹਾਂ ਜੀ, ਕੋਈ ਮੇਰੇ ਵਰਗਾ ਕੋਈ ਇੱਥੇ ਲੈ ਕੇ ਉਹ ਜਿਹੜਾ ਟਾਈਪਰਾਈਟਰ ਜਿਹਾ ਤੇ ਕੋਈ ਬੈਠ ਗਿਆ ਕਿ ਗੰਗਾ ਨਗਰੋਂ ਕਰਕੇ ਲਾ ਬਈ, ਹਾਂ ਬਈ ਚਲੋ ਆ ਗਿਆ।
ਹੂੰ
ਆਪਣਾ ਹੁੰਦਾ ਹੀ ਹੈ ਨਾ ਕਿ ਸ਼ੁਰੂਆਤ ਦੇ ਵਿੱਚ ਕੋਈ ਸਟਰਗਲਰ ਜਿੱਦਾਂ ਕਹਿ ਲਓ ਜਾਂ ਸ਼ੁਰੂਆਤੀ ਪ੍ਰੈਕਟਿਸ ਕਰਦਾ ਕੋਈ ਬੰਦਾ ਵੀ, ਉਹ ਇਦਾਂ ਤਾਂ ਨਹੀਂ ਹੁੰਦਾ ਕਿ ਜਾ ਕੇ ਉਹ ਸ਼ੁਰੂਆਤੀ ਫੇਜ਼ ਵਾਲਾ, ਸ਼ੁਰੂਆਤੀ ਗੇੜ ਵਾਲਾ ਵੀ ਵਕੀਲ ਕਹੇਗਾ ਕਿ ਮੈਂ ਵੀ ਏਜੀ ਬਣ ਸਕਦਾ।
ਹੂੰ ਹੂੰ ਜੀ ਜੀ ਜੀ। ਹੂੰ
ਨਹੀਂ ਸਰ,
ਕੁੱਲ ਮਿਲਾ ਕੇ ਉੱਚ ਪੱਧਰੀ ਕਾਬਲੀਅਤ ਚਾਹੀਦੀ ਹੈ ਪੂਰੀ।
ਕਾਬਲੀਅਤ ਦਾ ਮਤਲਬ ਇਹ ਹੈ ਕਿ ਤਜਰਬਾ ਜਿਹੜਾ ਹੈ, ਜਾਂ ਕਹਿ ਲਓ ਕਿ ਉਹਦਾ ਮਤਲਬ ਕਿ ਪ੍ਰੈਕਟਿਸ ਦਾ ਸਮਾਂ ਜਿਹੜਾ ਉਹ ਇੰਨਾ ਚਾਹੀਦਾ ਹੈ ਉਹਦੇ ਕੋਲ ਕਿ ਜਿੰਨੀ ਮਤਲਬ ਕਹਿ ਲਓ ਕਿ ਕ੍ਰਾਈਟੇਰੀਆ ਦੀ ਲੋੜ ਹੁੰਦੀ ਹੈ ਨਾ ਹਾਈ ਕੋਰਟ ਦੇ ਜੱਜ ਬਣਨ ਵਾਸਤੇ, ਉਹਨੂੰ ਵੀ ਉੱਥੋਂ ਤੱਕ ਪਹੁੰਚਣਾ ਪੈਂਦਾ।
ਹੂੰ ਜੀ। ਹੂੰ ਹੂੰ
ਤਾਂ ਇਹ ਹੁਣ 2-3 ਗਰਾਊਂਡ ਹੈਗੇ ਆ, ਉਹ ਦੇਖੋ ਜੇ ਸਿੱਧ ਕਰ ਦਿੰਦੇ ਆ ਤਾਂ ਫਿਰ ਹੋ ਸਕਦਾ ਕੋਈ ਫੈਸਲਾ ਆ ਜਾਵੇ, ਪਰ ਬੜਾ ਮੁਸ਼ਕਲ ਹੁੰਦਾ।
ਜੀ।
ਅੱਗੇ ਵੀ ਇਸ ਤਰ੍ਹਾਂ ਦੀਆਂ ਨਿਯੁਕਤੀਆਂ ਨੂੰ ਕਹਿ ਲਓ ਕਿ ਚੈਲੰਜ ਹੋਏ ਨੇ, ਬੜਾ ਮੁਸ਼ਕਲ ਹੁੰਦਾ।
ਹੂੰ
ਪਰ ਬਾਕੀ ਕੋਰਟ ਦਾ ਕੋਈ ਪਤਾ ਵੀ ਨਹੀਂ ਕਿਹੜੇ ਵੇਲੇ ਝਟਕਾ, ਤੇ ਜੇ ਲੱਗਾ ਵੀ ਝਟਕਾ ਫਟਕਾ ਲੱਗਦਾ ਹੀ ਰਹਿੰਦਾ ਇਹਨਾਂ ਨੂੰ, ਕਹਿ ਦੇਣਗੇ ਚੁੱਪ ਕਰਕੇ ਕੋਈ ਨਹੀਂ, ਬਦਲਦੇ ਨੇ ਜੀ, ਸਾਡੇ ਕੋਲ ਬਥੇਰੇ ਨੇ, ਅੱਗੇ ਚੌਕਾ ਤੇ ਵੱਜ ਹੀ ਚੁੱਕਾ, ਜੇ ਫੇਰ ਕੋਈ ਮੌਕਾ ਮਿਲਿਆ ਤੇ ਠੀਕ ਆ।
ਹੂੰ ਹਾਂ। ਹੂੰ
ਪਰ ਗੱਲ ਇਹ ਆ ਕਿ ਉਹ ਨਾ ਕਿਸੇ ਨੇ ਨਾ ਬੜੀ ਸੋਹਣੀ ਗੱਲ ਕਹੀ, ਕਹਿੰਦਾ ਵੀ ਜ਼ਿੰਦਗੀ 'ਚ ਹਰ ਮੌਕਾ ਕੈਸ਼ ਕਰ ਲਓ।
ਹੂੰ।
ਜ਼ਿੰਦਗੀ ਦਾ ਹਰ ਮੌਕਾ, ਜਿਹੜਾ ਵੀ ਜ਼ਿੰਦਗੀ ਦਾ ਮੌਕਾ ਮਿਲੇ ਨਾ, ਉਹਦਾ ਫਾਇਦਾ ਜ਼ਰੂਰ ਚੱਕੋ, ਪਰ ਕਿਸੇ ਦੀ ਮਜਬੂਰੀ ਦਾ ਫਾਇਦਾ ਨਾ ਚੱਕੋ, ਕਿਉਂਕਿ ਜ਼ਿੰਦਗੀ ਜੇ ਮੌਕਾ ਦਿੰਦੀ ਹੈ ਤਾਂ ਜ਼ਿੰਦਗੀ ਧੋਖਾ ਵੀ ਦਿੰਦੀ ਹੈ।
ਜੀ ਜੀ। ਹੂੰ। ਧੋਖਾ ਵੀ ਦਿੰਦੀ ਹੈ।
ਬਚ ਕੇ ਮੋੜ ਤੋਂ।
ਸੱਚਮੁੱਚ ਸੱਚਮੁੱਚ ਮਿੰਟੂ ਜੀ। ਖੈਰ ਜੀ, ਸਾਰੇ ਦੋਸਤਾਂ ਦਾ ਫੇਰ ਤੋਂ ਸਵਾਗਤ ਹੈ। ਔਰ ਜਟਵੈੜ ਜੀ ਕਹਿ ਰਹੇ ਨੇ ਮਿੱਤਰ ਨੂੰ ਇੱਕ ਦੂਸਰੇ ਨੂੰ ਕਿ ਮੇਰੇ ਨਾਲ ਸਲੀਕੇ ਨਾਲ ਗੱਲ ਕਰਿਆ ਕਰੋ ਜੀ, ਤੇ ਅਸੀਂ ਵੀ ਸਾਰੇ ਪਿਆਰ ਨਾਲ।
ਨਹੀਂ ਨਹੀਂ, ਸਾਰੇ ਸਲੀਕੇ ਨਾਲ ਕਰਨਾ, ਕੋਈ ਗੱਲ ਨਹੀਂ, ਆਪਾਂ ਫੈਮਿਲੀ 'ਚ ਹੀ ਆ, ਇੱਕ ਤਰ੍ਹਾਂ ਨਾਲ ਪਰਿਵਾਰ 'ਚ ਹੀ ਆ, ਤਾਂ ਸਾਰੇ ਕੋਈ ਚਲੋ ਵੱਧ ਘੱਟ ਕਿਤੇ ਬੋਲ ਵੀ ਜਾਂਦਾ ਕੋਈ ਸੱਜਣ।
ਖੈਰ ਕੋਈ ਆਉਂਦਾ ਤੇ ਇਹ ਤੇ ਆਪਣੇ ਰੈਗੂਲਰ ਸੱਜਣ ਨੇ ਜੀ, ਉਹ ਵਿੱਚ ਕਈ ਵਾਰੀ ਕੋਈ ਬਾਹਰੋਂ ਆ ਜਾਂਦਾ ਹੈ।
ਹਾਂਜੀ, ਵੱਧ ਘੱਟ, ਹਾਂਜੀ, ਕੋਈ ਵੱਧ ਘੱਟ ਕਿਤੇ ਹੋ ਵੀ ਜਾਂਦੀ ਹੈ, ਚਲੋ ਕੋਈ ਗੱਲ ਨਹੀਂ, ਤੁਸੀਂ ਥੋੜ੍ਹਾ ਕਰ ਲਓ, ਕੋਈ ਨਹੀਂ, ਗਰਮੀ ਬੜੀ ਹੈ।
ਹੂੰ ਹੂੰ। ਜੀ ਜੀ ਮਿੰਟੂ ਜੀ। ਖੈਰ ਗਰਮੀ ਹੋ ਗਈ ਹੁਣ, ਗਰਮੀ ਆਪਣੇ।